ਇਹ ਗੱਲ ਇਸ ਤਰ੍ਹਾਂ ਜੀ ਵੀ ਜਿਹੜੀ ਕਿਸਾਨੀ ਆ ਨਾ, ਕਿਸਾਨ ਆ ਜਿਹੜੇ, ਇਹ ਅੰਨਦਾਤਾ ਕਹਿ ਦਿੰਦਾ ਕੋਈ ਇਹਨਾਂ ਨੂੰ, ਦੇਸ਼ ਦੀ ਰੀੜ੍ਹ ਦੀ ਹੱਡੀ ਕਹਿ ਦਿੰਦਾ। ਸਰਕਾਰਾਂ ਇਹ ਤਾਂ ਮੰਨਦੀਆਂ ਵੀ ਜਦੋਂ ਤਾਂ ਹਰੀ ਕ੍ਰਾਂਤੀ ਦੀ ਲੋੜ ਹੁੰਦੀ ਆ, ਜਦੋਂ ਦੇਸ਼ ਨੂੰ ਅੰਨ ਦੀ ਲੋੜ ਹੁੰਦੀ ਆ, ਉਦੋਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਜੀ ਕਿਸਾਨ ਜਿਹੜੇ ਆ, ਜੈ ਜਵਾਨ ਜੈ ਕਿਸਾਨ। ਉਦੋਂ ਬਹੁਤ ਹੀ ਵਡਿਆਈ ਕੀਤੀ ਜਾਂਦੀ ਹੈ ਕਿਸਾਨਾਂ ਦੀ, ਪਰ ਜਿੱਦਣ ਕਿਸਾਨ ਆਪਣੇ ਹੱਕ ਮੰਗਦੇ ਆ ਫਿਰ ਲਾਠੀ ਚਾਰਜ ਹੁੰਦਾ। ਠੀਕ ਹੈ, ਉੱਥੇ ਸਾਡੇ ਬਜ਼ੁਰਗ ਬੈਠੇ ਸੀ, ਮੈਂ ਵੀ ਉੱਥੇ ਰਿਹਾ ਧਰਨੇ 'ਚ ਬਹੁਤ ਚਿਰ, ਇੱਕ ਸਾਲ ਤੋਂ ਵੱਧ ਉਹ ਧਰਨਾ ਚੱਲਿਆ ਲਗਾਤਾਰ। ਅਸੀਂ ਉੱਥੇ ਵਿਚਰਦੇ ਰਹੇ, ਆਉਂਦੇ ਰਹੇ ਆ, ਜਾਂਦੇ ਰਹੇ ਆ। ਮੈਂ ਸੌ ਟਰੈਕਟਰ ਟਰਾਲੀਆਂ ਦਾ ਜਥਾ ਲੈ ਕੇ ਵੀ ਗਿਆ, ਆਪਣੀ ਗੱਡੀ, ਟਰੱਕ, ਆਪਣੇ ਟਰੈਕਟਰ ਟਰਾਲੀਆਂ ਉੱਥੇ ਸੀ। ਸਾਡੀਆਂ ਦੋ ਟਰਾਲੀਆਂ ਵੀ ਜਿਹੜੀਆਂ ਵਾ ਉਦਣ ਦੀਆਂ ਉਹ ਸਾਡੇ ਜ਼ੋਨ ਦੀਆਂ ਗਵਾਚ ਗਈਆਂ, ਦੁਆਬੇ ਦੀਆਂ ਜਿਹੜੀਆਂ ਲੱਭ ਨਹੀਂ ਰਹੀਆਂ। ਤੇ ਸਰਕਾਰ ਨੇ ਜੋ ਵੀ ਕੀਤਾ ਬਹੁਤ ਜ਼ੁਲਮ ਕਹਿ ਲਓ, ਧੱਕਾ ਕਹਿ ਲਓ ਵੀ ਕਿਸਾਨਾਂ ਨਾਲ ਕੀਤਾ। ਹਾਲਾਂਕਿ ਕੋਈ ਉੱਥੇ ਕੋਈ ਇਦਾਂ ਦੇ ਨਹੀਂ, ਭੋਲੇ ਭਾਲੇ ਲੋਕ ਬੈਠੇ ਸੀ। ਉਹ ਬਜ਼ੁਰਗ ਨਾ ਤਾਂ ਕਿਸੇ ਨੂੰ ਤੰਗ ਕਰਦੇ ਸੀ। ਜਿਹੜਾ ਇਹ ਪ੍ਰਚਾਰਿਆ ਜਾਂਦਾ ਮੀਡੀਆ 'ਚ ਰਾਹ ਬੰਦ ਕੀਤਾ ਕਿਸਾਨਾਂ ਨੇ, ਮੈਂ ਉੱਥੇ ਖੁਦ ਰਿਹਾ ਜੀ ਇੱਕ ਸਾਲ ਤੋਂ, ਕੋਈ ਰਾਹ ਨਹੀਂ ਬੰਦ ਕੀਤਾ ਸੀ, ਵਿਚਲਾ ਜਿਹੜਾ ਰਸਤਾ ਖੁੱਲਾ ਸੀ, ਕਿਸਾਨ ਬੈਠੇ ਸੀ ਆਸੇ-ਪਾਸੇ। ਮੇਨ ਰੋਡ ਕਿਸਾਨਾਂ ਨੇ ਨਹੀਂ ਰੋਕਿਆ ਸੀ। ਮੇਨ ਰੋਡ ਤਾਂ ਹਰਿਆਣਾ ਸਰਕਾਰ ਨੇ ਉੱਥੇ ਲਾ ਕੇ ਵੱਡੀਆਂ ਵੱਡੀਆਂ ਕੰਧਾਂ ਕਰਕੇ, ਉੱਥੇ ਮਿਲਟਰੀ ਲਾ ਕੇ ਉਹਨਾਂ ਨੇ ਰੋਕਿਆ ਸੀ। ਸੋ ਆਮ ਲੋਕਾਂ 'ਚ ਭੁਲੇਖਾ ਪਾਇਆ ਜਾਂਦਾ ਵੀ ਕਿਸਾਨ ਰਾਹ ਰੋਕਦੇ ਆ। ਕਿਸਾਨਾਂ ਨੇ ਕਦੀ ਵੀ ਕਿਸੇ ਦਾ ਰਾਹ ਨਹੀਂ ਰੋਕਿਆ। ਤੇ ਇਹ ਵੀ ਗੱਲ ਲੋਕਾਂ ਦੇ ਮੈਂ ਧਿਆਨ 'ਚ ਲਿਆ ਦੇਣਾ ਚਾਹੁੰਦਾ ਵੀ ਜੇ ਕੱਲ ਨੂੰ ਪੰਜਾਬ ਤੇ ਜਾਂ ਕਿਸੇ ਵੀ ਕਿਸੇ ਵੀ ਅਦਾਰੇ ਤੇ ਕੋਈ ਮੁਸੀਬਤ ਆਉਂਦੀ ਆ ਤੇ ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਹੀ ਬੋਲਦੀਆਂ, ਸਭ ਤੋਂ ਪਹਿਲਾਂ ਕਿਸਾਨ ਹੀ ਬੋਲਦੇ। ਹਾਂ, ਉਹ ਵੱਖਰੀ ਗੱਲ ਆ ਵੀ ਜਥੇਬੰਦੀਆਂ ਬਾਹਲੀਆਂ ਹੋਣ ਕਰਕੇ ਕਈ ਜਥੇਬੰਦੀਆਂ ਆਪੋ ਆਪਣੀਆਂ ਘਰ 'ਚ ਬਣਾ ਲੀਆਂ ਤੇ ਆਪਸ 'ਚ ਜਥੇਬੰਦੀਆਂ ਦਾ ਏਕਾ ਨਾ ਹੋਣ ਕਰਕੇ ਇਹ ਜ਼ਰੂਰ ਗੱਲ ਆਈ ਵੀ ਕਈ ਵਾਰੀ ਕੋਈ ਜਥੇਬੰਦੀ ਗਲਤ ਸਟੈਂਡ ਲੈ ਲੈਂਦੀ ਆ ਤੇ ਉਹਦੀ ਜਿਹੜੀ ਤੋਹਮਤ ਉਹ ਸਾਰੇ ਕਿਸਾਨ ਲੀਡਰਾਂ ਤੇ ਚੱਲ ਜਾਂਦੀ। ਜ਼ਿਆਦਾਤਰ ਜਿਹੜੇ ਕਿਸਾਨ ਲੀਡਰ ਆ, ਸੂਝਵਾਨ ਆ, ਆਗੂ ਆ, ਵਧੀਆ ਲੀਡਰ ਆ ਉਹ, ਪਰ ਵਿੱਚ ਵਿਚਾਲੇ ਕਿਉਂਕਿ ਇਹ ਜਥੇਬੰਦੀਆਂ ਹੁੰਦੀਆਂ ਜਿਹੜੀਆਂ, ਇਹ ਆਮ ਹੀ ਜਦੋਂ ਦਿੱਲੀ ਧਰਨਾ ਲੱਗਾ ਸੀ ਉਹਦੇ ਤੋਂ ਬਾਅਦ ਜਦੋਂ ਵੀ ਕੋਈ ਲਹਿਰ ਪੰਜਾਬ 'ਚ ਉੱਠਦੀ ਆ, ਪਹਿਲਾਂ ਕੋਈ ਹਥਿਆਰਬੰਦ ਲਹਿਰ ਹੋਵੇ ਜਾਂ ਕੋਈ ਇਹ ਕਿਸਾਨੀ ਸੰਘਰਸ਼ ਦੀ ਲਹਿਰ ਹੋਵੇ ਸ਼ਾਂਤਮਈ ਤਰੀਕੇ ਨਾਲ, ਉਦੋਂ ਬਹੁਤ ਲੋਕ ਵਿੱਚ ਆ ਕੇ ਰਲ